ਸੋ ਕਿਸਾਨਾਂ ਦਾ ਜੱਥਾ ਅੱਜ Shambu ਬਾਰਡਰ ਲਈ ਰਵਾਨਾ ਹੋ ਰਿਹਾ। ਸੋ ਕਿਸਾਨ ਇਸ ਵੇਲੇ ਮੌਜੂਦ ਹੈ। ਸੋ ਦੇਖਾਂਗੇ ਕਿ ਸ- ਕਿਸਾਨ ਆਪਣੇ ਨਾਲ ਸਮਾਨ ਕਿੰਨੇ ਦਿਨਾਂ ਦਾ ਤੇ ਕੀ ਕੀ ਲੈ ਕੇ ਜਾ ਰਿਹਾ ਹੈ। ਸੋ ਇਹ ਪੱਖਾ ਵਾ, ਟੇਬਲ ਫੈਨ, ਜਿਹੜੇ ਕਿਉਂਕਿ ਗਰਮੀਆਂ ਦੇ ਦਿਨ ਸ਼ੁਰੂਆਤ ਹੋ ਚੁੱਕੀ ਹੈ, ਸੋ ਕਿਸਾਨਾਂ ਨੂੰ ਇਸ ਟੇਬਲ ਫੈਨ ਦੀ ਜ਼ਰੂਰ ਜ਼ਰੂਰਤ ਪਏਗੀ। ਸੋ ਕਈ ਟੇਬਲ ਫੈਨ ਕਿਸਾਨ ਆਪਣੇ ਨਾਲ ਲੈ ਕੇ ਜਾ ਰਹੇ ਆ। ਇਸ ਦੇ ਨਾਲ ਹੋਰ ਵੀ ਸਮਾਨ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਕਿਸਾਨਾਂ ਨੇ ਅਹ ਨੇ ਸਮਾਨ ਬੋਰਿਆਂ ਦੇ ਵਿੱਚ ਪਾਏ ਆ, ਉਹ Shambu ਬਾਰਡਰ ਲਈ ਸਮਾਨ ਲੈ ਕੇ ਰਵਾਨਾ ਹੋ ਰਹੇ। ਪਾਪਾ ਜੀ, ਬੋਰਾ 'ਚ ਤੁਸੀਂ ਸਮਾਨ ਰੱਖਿਆ, ਕੀ ਕੀ ਸਮਾਨ ਹੈਗਾ ਵਾ?
ਇਹ ਜੀ ਆਪਣੀ ਵਰਤੋਂ ਵਾਲਾ ਸਮਾਨ ਆ, ਜਿਸ ਤਰ੍ਹਾਂ ਕੰਬਲ ਆ, ਚਾਦਰ ਆ, ਕੱਲ੍ਹ ਨੂੰ ਛਿੱਟਾਂ ਪੈ ਸਕਦੀਆਂ ਨੇ, ਠੰਡ ਠੁੰਡ ਦਾ ਮੌਸਮ, ਆਪਣੇ ਕੱਪੜੇ ਆ, ਇਹ ਲੈ ਕੇ ਨਾਲ ਜਾ ਰਹੇ ਹਾਂ।
ਹੂੰ ਕਿੰਨੇ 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 ਦਿਨਾਂ ਦਾ ਸਮਾਨ ਹੈ ਜਿਹੜਾ ਤੁਸੀਂ ਅਹ, ਲੈ ਕੇ ਜਾ ਰਹੇ ਹੋ? ਟੋਟਲ ਕਿੰਨੇ ਦਿਨਾਂ ਦਾ ਸਮਾਨ ਹੈ?
ਇਹ ਜੀ ਅਸੀਂ ਦਸ ਦਸ ਦਿਨ ਦੀ ਸ਼ਿਫਟ ਆ, ਦਸ ਦਿਨ ਬਾਅਦ ਸਾਡੀ ਦੂਜੀ ਟੀਮ ਆਊਗੀ, ਅਸੀਂ ਵਾਪਸ ਆ ਜਾਂਗੇ।
ਸੋ ਦਸ ਦਿਨਾਂ ਦਾ ਸਮਾਨ ਹੈ, ਰਾਸ਼ਨ ਵੀ ਨਾਲ ਹੈ?
ਹਾਂਜੀ, ਰਾਸ਼ਨ ਵੀ ਨਾਲ ਆ, ਦਸ ਦਿਨ ਦਾ ਸਮਾਨ ਹੈ, ਦਸ ਦਿਨ ਬਾਅਦ ਅਸੀਂ ਵਾਪਸ ਆ ਜਾਂਗੇ। ਦੂਜੀ ਟੀਮ ਸਾਡੀ ਫੇਰ ਆਊਗੀ ਇੱਕੀ ਤਰੀਕ, ਵੀਹ ਤਰੀਕ, ਆਪਣੇ ਤੀਹ ਤਰੀਕ ਨੂੰ।
ਪੱਖੇ ਪੱਖੇ ਕਿੰਨੇ ਲੈ ਕੇ ਜਾ ਰਹੇ ਤੁਸੀਂ? ਕਿੰਨੇ ਬੰਦਿਆਂ ਲਈ ਪੱਖੇ ਦਾ ਅਰੇਂਜ ਕੀਤਾ ਇੱਕ ਬੰਦੇ?
ਪੱਖੇ ਦਾ ਆਪੋ ਆਪਣਾ ਹੀ ਹੈ, ਦੋ ਸਾਡੇ ਉੱਥੇ ਹੈਗੇ ਆ, ਇੱਕ ਆ ਨਾਲ ਲੈ ਲਿਆ ਹੁਣ, ਤੇ ਸਾਡੇ ਇੱਕ ਪਿੰਡ ਵਾਸਤੇ ਅਸੀਂ ਤਿੰਨ ਪੱਖੇ ਦਾ ਅਰੇਂਜ ਕਰ ਲਿਆ। ਤੇ ਹੋਰ ਆ ਸਾਡੀ ਉੱਥੇ ਬੱਸ ਖਲੋਤੀ ਆ ਪਿੰਡ ਬੱਸ ਦੀ ਗੱਲਾਂ ਨੂੰ ਸੰਤ ਸਾਹਿਬ ਵੱਲੋਂ, ਅਸੀਂ ਉਹਦੇ ਵਿੱਚ ਨਾ ਉਹਦਾ ਹੀ ਏਸੀ ਵੀ ਲਾ ਲੈਣ ਨੂੰ ਤਿਆਰ ਆ। ਹੁਣ ਏਸੀ ਵੀ ਅਸੀਂ ਛੇਤੀ ਦਿੱਤਾ ਬਣ ਲ- ਲੈ ਕੇ ਏਸੀ ਵੀ ਲਾ ਦੇਣਾ। ਪੱਕਾ ਮੋਰਚਾ ਆ, ਦਸ ਦਸ ਦਿਨ ਦੀਆਂ ਸ਼ਿਫਟਾਂ, ਦਸ ਦਿਨ ਬਾਅਦ ਦੂਜਿਆਂ ਨੇ ਚੱਲ ਜਾਣਾ, ਅਸੀਂ ਆ ਜਾਣਾ। ਉਸ ਤੋਂ ਬਾਅਦ ਪੱਕੀਆਂ ਸ਼ਿਫਟਾਂ ਅਸੀਂ ਬਣਾਉਣੀਆਂ, ਭਾਵੇਂ ਜਿੰਨਾ ਚਿਰ ਮਰਜ਼ੀ ਲੰਮਾ, ਕੋਈ ਬਾਤ ਨਹੀਂ ਆ ਇਹਦੇ ਵਿੱਚ। ਇਹ ਸਰਕਾਰ ਨੂੰ ਆਪਣਾ ਸੋਚ ਲੈਣਾ ਚਾਹੀਦਾ ਕਿ ਵੋਟਾਂ ਆਈਆਂ, ਹੁਣ ਕੀ ਕਰਨਾ।
ਸੋ ਕਿਸਾਨ ਨੂੰ ਸੋਚਣਾ। ਸੋ ਪੱਖੇ ਦੀ ਤਸਵੀਰਾਂ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਿੰਦੇ ਹਾਂ। ਨਾਲ ਹੋਰ ਵੀ ਸਮਾਨ ਬੋਰੇ ਦੇ ਵਿੱਚ ਜਿਹੜਾ ਸਮਾਨ ਕਿਸਾਨਾਂ ਦੁਆਰਾ ਪਾਇਆ ਗਿਆ, ਦ- ਹਾਲਾਂਕਿ ਦਸ ਦਿਨ ਦਾ ਸਮਾਨ ਹੈ, ਕਿਉਂਕਿ ਅੱਜ ਵੀਹ ਤਰੀਕ ਹੈ ਤੇ ਤੀਹ ਤਰੀਕ ਨੂੰ ਜਿਹੜਾ ਨਵਾਂ ਜੱਥਾ ਜਾਏਗਾ, ਫਿਰ ਇਹ ਕਿਸਾਨ ਵਾਪਸ ਆਊਗੇ, ਨਵਾਂ ਜੱਥਾ ਜ਼ਰੂਰ ਉੱਥੇ ਦਸ ਦਿਨ ਦਾ ਸਮਾਨ ਲੈ ਕੇ ਜਾਏਗਾ। ਪਾਪਾ ਜੀ, ਬੋਰੇ ਦੇ ਵਿੱਚ ਕਿੰਨੇ ਦਿਨਾਂ ਦਾ ਸਮਾਨ ਹੈ? ਕੱਪੜੇ ਕੁਪੜੇ ਆ ਗਰਮੀ?
ਇਹਦੇ ਵਿੱਚ ਦਸਾਂ ਬਾਰਾਂ ਦਿਨਾਂ ਦਾ ਵੀਰ ਜੀ ਸਮਾਨ ਆ।
ਹੂੰ
ਬਾਕੀ ਜਦੋਂ ਜਿਹੜੇ ਪੱਖਿਆਂ ਦੀ ਤੁਸੀਂ ਗੱਲ ਕਰਦੇ, ਅਸੀਂ ਉਦੋਂ ਪਹਿਲੋਂ ਦੇ ਟਰਾਲੀਆਂ 'ਚ ਪੱਖੇ ਲਾ ਚੁੱਕੇ ਆ। ਜਦੋਂ ਪਿਛਲੇ ਸਾਲ ਅਸੀਂ ਗਏ ਨਾ ਬਾਰਡਰ ਤੇ ਦਿੱਲੀ, ਉਦੋਂ ਦੇ ਸਾਡੀਆਂ ਟਰਾਲੀਆਂ 'ਚ ਪੱਖੇ ਪੱਕੇ ਫਿੱਟ ਹੋਏ ਆ। ਚਾਰ ਚਾਰ ਟਰਾਲੀਆਂ ਇੱਕ ਪਿੰਡ ਦੇ ਵਿੱਚ ਉਹ ਪੱਕੀਆਂ ਉੱਥੇ ਖਲੋਤੀਆਂ ਪਈਆਂ। ਬੁਰਸ਼ ਆ, ਪਾਣੀ ਆ, ਤੇਲ ਆ, ਕੰਘੇ ਸਾਡੇ ਕੋਲ ਸਿਰਾਂ 'ਚ ਹੀ ਹੁੰਦੇ ਆ। ਸਾਰਾ ਹੀ ਸਮਾਨ ਅਸੀਂ ਦਸਾਂ ਦਿਨਾਂ ਵਾਸਤੇ ਲੈ ਕੇ ਚੱਲੇ ਆ।
ਦਸ ਦਿਨ ਦਾ, ਦਸ ਦਿਨ ਦਾ?
ਹਾਂਜੀ ਹਾਂਜੀ, ਦਸਾਂ ਦਿਨਾਂ ਦਾ ਜੀ।
ਪਾਪਾ ਜੀ, ਤੁਹਾਡਾ ਤੁਹਾਡਾ ਸਮਾਨ ਜ਼ਿਆਦਾ ਲੱਗਦਾ ਪਿਆ, ਇਹ ਇਹਦੇ ਵਿੱਚ ਕੀ ਕੀ ਹੈ?
ਇਹ ਤੇ ਮਾੜੀ ਇਹ ਬਿਸਤਰੇ ਆਪਣੇ ਲੀੜੇ ਆ, ਕੱਪੜੇ ਆ, ਰਾਸ਼ਨ ਪਾਣੀ ਸਭ ਕੁਝ ਕੱਢਿਆ ਦਹਾਂ ਦਾ ਵਿੱਚ ਪਾਇਆ।
ਹੂੰ
ਹਾਂ, ਦਹਾਂ ਬਾਅਦ ਮੁੜ ਕੇ ਮੁੜਾਂਗੇ।
ਹੂੰ ਕਿੰਨੇ ਕਿੰਨੇ ਬੰਦੇ ਇਹ ਪੱਖਾ ਯੂਜ਼ ਕਰਦੇ ਆ, ਇਸਤੇਮਾਲ ਕਰਦੇ?
ਹਾਂ, ਫਿਰ ਦੂਜਾ ਹੋਰ ਆਏਗਾ।
ਕਿੰਨੇ ਬੰਦੇ ਇੱਕ ਪੱਖਾ ਇਸਤੇਮਾਲ ਕਰਦੇ ਆ?
ਪੰਜ ਬੰਦੇ ਸਿਰਫ।
ਹੂੰ
ਹਾਂ, ਪੰਜ ਨਹੀਂ।
ਸੋ ਗਰਮੀਆਂ ਦੇ ਦਿਨਾਂ ਦੀ ਸ਼ੁਰੂਆਤ ਹੋ ਚੁੱਕੀ ਹੈ, ਕਿਸਾਨ ਪੱਖੇ ਨਾਲ ਲੈ ਕੇ ਜਾ ਰਹੇ ਆ, ਕਿਉਂਕਿ ਕਿਸਾਨਾਂ ਦਾ ਕਹਿਣਾ ਕਿ ਇਸ ਤੋਂ ਪਹਿਲਾਂ ਹੀ ਉਹਨਾਂ ਨੇ ਕੱਸਿਆਂ ਪੱਖਿਆਂ ਦਾ ਜਿਹੜਾ ਅਰੇਂਜਮੈਂਟ ਕੀਤਾ ਸੀ, ਜਿਹੜੇ ਅ, ਟਰਾਲੀਆਂ ਦੇ ਵਿੱਚ ਪੱਖੇ ਲਗਾ ਲਿੱਤੇ ਗਏ ਆ, ਲੇਕਿਨ ਹੁਣ ਹੋਰ ਪੱਖਿਆਂ ਦੀ ਜ਼ਰੂਰਤ ਪਏਗੀ। ਸੋ ਦਸ ਦਿਨਾਂ ਦਾ ਸਮਾਨ ਜ਼ਰੂਰ ਲੈ ਕੇ ਜਾ ਰਹੇ ਆ। ਤੀਹ ਤਰੀਕ ਨੂੰ ਜਿਹੜਾ ਨਵਾਂ ਜੱਥਾ ਜਾਏਗਾ, ਫਿਰ ਇਹ ਕਿਸਾਨ ਉਸ ਤੋਂ ਉੱਥੋਂ ਵਾਪਸ ਆਉਣਗੇ ਤੇ ਨਵੇਂ ਜ- ਜਿਹੜਾ ਕਿਸਾਨ ਜਾਊਗੇ ਉਹ ਆਪਣਾ ਅਲੱਗ ਸਮਾਨ ਉੱਥੇ ਲੈ ਕੇ ਜਾਣਗੇ। ਤੇ ਕੁੱਲ ਕਿਸਾਨਾਂ ਦੁਆਰਾ ਸਮਾਂ ਬੰਨਿਆ ਗਿਆ ਹੈ, ਦਸ ਦਸ ਦਿਨ ਦਾ ਸਮਾਂ ਉੱਥੇ ਬਿਤਾ ਕੇ ਆਪਣੇ ਘਰ ਵਾਪਸ ਆਇਆ ਜਾ ਰਿਹਾ ਤੇ ਲੰਬੇ ਸੰਘਰਸ਼ ਦੀ ਤਿਆਰੀ ਕਿਸਾਨਾਂ ਦੁਆਰਾ ਕੀਤੀ ਗਈ ਹੈ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।